ਭਾਈਚਾਰਾ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜੀ 26 ਦਸੰਬਰ ਆ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਆਪਣੀ ਕਲੱਬ ਵੱਲੋਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਸੋਸ਼ਲ ਮੀਡੀਆ ਜ਼ਰੀਏ, ਜਿੰਨੀ ਕੁ ਅਸੀਂ ਇਨਸਾਨੀਅਤ ਦੀ ਸੇਵਾ ਕਰ ਸਕਦੇ ਹਾਂ। ਇੱਥੇ ਇੱਕ ਆਹ ਦਿਖਾਇਓ ਵੀਡੀਓ ਕੈਮਰੇ ਦੇ ਵਿੱਚ, ਇੱਕ ਸਾਈਕਲੀਆਂ ਦਾ ਲੰਗਰ, ਇਲੈਕਟ੍ਰਿਕ ਸਾਈਕਲੀਆਂ ਦਾ ਲੰਗਰ ਆ, ਇਹ ਕੇਂਦਰ ਸਰਕਾਰ ਵੱਲੋਂ ਲਾਇਆ ਹੋਇਆ, ਜੋ ਆਪਾਂ ਤਨੋਂ ਮਨੋਂ ਨਿਭਾਉਣ ਦੀ ਕੋਸ਼ਿਸ਼ ਕੀਤੀ ਆ। ਤਕਰੀਬਨ 20 ਕੁ ਸਾਈਕਲੀਆਂ ਆਪਾਂ ਇਹ ਅੱਜ ਲੈ ਕੇ ਚੱਲੇ ਆ। ਤਕਰੀਬਨ ਇਹ 9 ਲੱਖ ਰੁਪਏ ਦੀਆਂ ਬਣਦੀਆਂ। ਇਹਨਾਂ ਭਰਾਵਾਂ ਦੀ ਅੱਜ ਜ਼ਿੰਦਗੀ ਬਦਲੀ ਆ ਤੇ ਅਸੀਂ ਹੁਣ ਗੱਲ ਕਰਾਉਣੇ ਆ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਵੀਰੇ?
ਬਾਈ ਜੀ, ਭਾਈ ਰੂਪੇ ਤੋਂ ਆਏ ਹਾਂ।
ਭਾਈ ਰੂਪੇ ਤੋਂ ਆਏ ਨੇ ਬਾਈ ਜੀ। ਇਹ ਘਰ ਦੇ ਵਿੱਚ ਬੈਠੇ ਸੀ ਤੇ ਇਹਨਾਂ ਦੇ ਤੁਹਾਡੇ ਗੁਆਂਢੀ ਨੇ ਮੇਰੇ ਨਾਲ ਗੱਲ ਕਰੀ ਸੀ।
ਹਾਂਜੀ, ਹਾਂਜੀ, ਸਾਡੇ ਗੁਆਂਢੀ ਨੇ ਗੱਲ ਕੀਤੀ।
ਇਹ ਵਿਚਾਰੇ ਦੋਨੋਂ ਭਰਾ ਹੈਂਡੀਕੈਪ ਆ?
ਦੋਨੇ ਭਰਾ ਹੈਂਡੀਕੈਪ।
ਦੋਨੋਂ ਭਰਾ ਹੈਂਡੀਕੈਪ ਆ। ਇਹਨਾਂ ਦੇ ਉਹ ਗੁਆਂਢੀ ਨੇ ਮੇਰੇ ਨਾਲ ਗੱਲ ਕਰੀ ਤੇ ਚਲੋ ਇਹਨਾਂ ਨਾਲ ਗੱਲਬਾਤ ਕਰਾਈ, ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਤਕਰੀਬਨ 15 ਤੋਂ 20 ਦਿਨ ਹੋ ਗਏ ਆਉਂਦਿਆਂ ਨੂੰ।
ਹਾਂਜੀ, 20 ਦਿਨ।
ਪਰ ਤੁਹਾਨੂੰ ਲੱਗ ਰਿਹਾ ਸੀ ਵੀ ਮਿਲੂ?
ਸਾਨੂੰ ਹਾਂਜੀ ਲੱਗ ਰਿਹਾ ਸੀ ਜੀ ਮਿਲੂਗਾ ਵੀ, ਪਰ ਤੁਹਾਡੀ ਕੋਸ਼ਿਸ਼ ਨਾਲ ਸਾਨੂੰ ਮਿਲ ਗਿਆ।
ਪਰ ਅੰਦਰੋਂ ਡਰ ਵੀ ਸੀ?
ਡਰ ਵੀ ਸੀ ਬਿਲਕੁਲ ਜੀ।
ਹੁਣ ਕਿਵੇਂ ਲੱਗ ਰਿਹਾ?
ਹੁਣ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਤੁਹਾਡੀ ਮਿਹਰਬਾਨੀ, ਵਧੀਆ ਚੰਗਾ ਵੀ।
ਇਹ ਦੋਨੋਂ ਭਰਾ ਸਰੀਰ ਤੋਂ, ਲੱਤਾਂ ਤੋਂ ਅਪਾਹਜ ਹੋ ਤੁਸੀਂ?
ਹਾਂਜੀ, ਹਾਂਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਤਾਂ ਕਟਿੰਗ ਦਾ ਕੰਮ ਕਰਦਾ ਜੀ, ਬਹਿ ਕੇ ਕੁਰਸੀ ਤੇ।
ਹੁਣ ਕਿਵੇਂ ਲੱਗ ਰਿਹਾ ਵੀ ਤੁਹਾਨੂੰ ਇਹਦੇ ਨਾਲ ਵੀ ਜਾਣ ਆਉਣ ਦਾ?
ਤਾਂ ਬਸ ਜੀ, ਸਾਡਾ ਸਵਰਗ ਹੀ ਬਣ ਗਿਆ।
ਸਵਰਗ ਬਣ ਗਿਆ, ਹੈਨਾ?
ਹੋਰ ਜੀ, ਅਸੀਂ ਤਾਂ ਘੁੰਮਣਾ ਫਿਰਨਾ ਹੀ ਭੁੱਲੇ ਬੈਠੇ ਸੀ।
ਤੁਹਾਡੀ ਇੱਕ ਵੀਡੀਓ ਨੇ ਹੈਲਪ ਕਰਤੀ।
ਹਾਂਜੀ, ਹਾਂਜੀ।
ਤੇ ਅਸੀਂ ਬਾਈ ਕੁਛ ਨਹੀਂ ਕੀਤਾ, ਇਹ ਕੇਂਦਰ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਇਹ ਭੈਣ, ਭੈਣ ਕਿਹੜੇ ਪਿੰਡ ਤੋਂ ਤੁਸੀਂ? ਰਾਜੋ ਮਾਜਰਾ।
ਹਾਂਜੀ।
ਭੈਣੇ, ਪਹਿਲਾਂ ਕਾਹਤੇ ਸੀ ਤੁਸੀਂ? ਪਹਿਲਾਂ ਕੀ ਸੀਗੀ, ਚੈਨ ਵਾਲੀ ਸਾਈਕਲ ਸੀ ਜਾਂ ਕੀ ਸੀ?
ਚੈਨ ਵਾਲੀ ਸੀ।
ਹਾਂ, ਇਹਦੇ ਨਾਲ ਕਿਵੇਂ ਲੱਗ ਰਿਹਾ? ਉਹਦੇ ਵਾਸਤੇ ਕਿਵੇਂ ਤੁਹਾਨੂੰ ਸਹਾਇਤਾ ਦੀ ਕਾਫੀ ਲੋੜ ਪੈਂਦੀ ਸੀ?
ਹਾਂਜੀ।
ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਸਾਡੇ ਨਾਲ ਸਾਡੇ ਬਾਈ ਗੁਰਪ੍ਰੀਤ ਸਿੰਘ Sanjh Bhaichara ਕਲੱਬ ਦੇ ਸੇਵਾਦਾਰ ਆ, ਇਹ ਵੀ ਪਹੁੰਚੇ ਨੇ। ਬਾਈ, ਇਸ ਸੇਵਾ ਨੂੰ ਦੇਖ ਕੇ ਤੁਸੀਂ ਵਿਚਾਰ ਦਿਓ, ਕਿਵੇਂ ਲੱਗ ਰਿਹਾ?
ਅਸੀਂ ਤਾਂ ਕੋਸ਼ਿਸ਼ ਆ, ਤਕਰੀਬਨ ਹਰ ਵਾਰੀ ਆਈਦਾ ਸੇਵਾ ਕਰਨ, ਬੜਾ ਮਨ ਖੁਸ਼ ਹੁੰਦਾ ਇਹ ਸੇਵਾ ਕਰਕੇ। ਤੇ ਚਾਹੁੰਦੇ ਆ ਵੀ ਹਿੱਸੇ ਆਉਂਦੀ ਰਵੇ, ਹਰ ਹਫ਼ਤੇ ਆਈਦਾ ਤੇ ਇਸੇ ਤਰ੍ਹਾਂ ਹੀ ਲਗਾਤਾਰ ਸੋਚ ਆ ਵੀ ਕੋਈ ਵੀ ਵੀਰ ਇਸ ਤੋਂ ਵੀ ਜਿਹੜਾ ਵੀ ਹੈਗਾ ਵਿਕਲਾਂਗ ਵੀਰ, ਅਪਾਹਜ ਆ ਕੋਈ ਵੀ ਰਹਿ ਨਾ ਜਾਵੇ। ਅਸੀਂ ਕੋਸ਼ਿਸ਼ ਆ ਵੀ ਸਾਰਿਆਂ ਨੂੰ ਦਵਾਈਏ। ਇਸ ਚੀਜ਼ ਦਾ ਧਿਆਨ ਜ਼ਰੂਰ ਕਰਨਾ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਜੋ ਕੋਈ ਵੀ ਜਿਹੜੇ ਵੀਰ ਸੁਣ ਰਹੇ ਆ, ਇਸ ਚੀਜ਼ ਨੂੰ ਧਿਆਨ 'ਚ ਰੱਖਿਓ। ਤੁਹਾਡੇ ਧਿਆਨ ਦੇ ਵਿੱਚ ਵੀ ਕੋਈ ਹੋਰ ਹੋਵੇ ਵੀਰ, ਕੋਈ ਤੁਹਾਡੇ ਆਂਢ ਗੁਆਂਢ ਆ ਜਾਂ ਕੋਈ ਤੁਹਾਡੇ ਪਰਿਵਾਰ ਦੇ ਵਿੱਚੋਂ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚੋਂ, ਤਾਂ ਇਹ ਸੇਵਾ ਦਾ ਮੌਕਾ ਸਾਨੂੰ ਜ਼ਰੂਰ ਦਿਓ। ਅਸੀਂ ਸੇਵਾ ਕਰਕੇ ਤੁਹਾਡੀ ਬਹੁਤ ਜ਼ਿਆਦਾ ਖੁਸ਼ ਹੋਵਾਂਗੇ ਜੀ।
ਇਹ ਜੀ 80% ਤੋਂ ਲੈ ਕੇ 100% ਤੱਕ ਜਿਹਦੇ UDI card ਹੈ, ਇੱਕ ਅੰਗਹੀਣ ਵਾਲਾ ਕਾਰਡ ਹੁੰਦਾ ਡਾਕਟਰ ਵੱਲੋਂ ਬਣਿਆ ਵਾ, ਉਹਦੇ ਆਧਾਰ ਤੇ ਮਿਲਦੀ ਆ। ਇਹ ਉਹਨੂੰ ਮਿਲਦੀ ਜਿਹਨੇ ਬਾਈ 3 ਸਾਲ ਦੇ ਵਿੱਚ ਪਹਿਲਾਂ ਕੋਈ ਚੈਨ ਵਾਲੀ ਸਾਈਕਲ ਵਗੈਰਾ ਨਾ ਲਈ ਹੋਵੇ। ਜੇ ਲਈ ਹੋਈ ਤਾਂ 3 ਸਾਲ ਦਾ ਸਮਾਂ ਹੋਣਾ ਜ਼ਰੂਰੀ ਆ। ਸਾਡੇ ਨੰਬਰ ਜੀ, WhatsApp number ਅਸੀਂ ਦੇਵਾਂਗੇ। ਆਪਦਾ UDI card ਤੇ ਆਧਾਰ ਕਾਰਡ ਸਾਨੂੰ WhatsApp ਤੇ ਭੇਜੋ, 9501473544। ਅਸੀਂ ਸਕਰੀਨ ਤੇ ਵੀ ਨੰਬਰ ਸ਼ੋਅ ਕਰਾਂਗੇ, 98723 51410। ਇਹਨਾਂ ਨੰਬਰਾਂ ਤੇ ਸਾਡੇ ਤੁਸੀਂ ਆਪਣੇ ਪੇਪਰ ਭੇਜੋ, ਅਸੀਂ ਤੁਹਾਨੂੰ ਦੱਸਾਂਗੇ। ਤੇ 24 ਘੰਟੇ ਦਾ ਸਮਾਂ ਦਿਓ ਬਾਈ, ਫੋਨ ਨਹੀਂ ਲਾਉਣਾ, ਫੋਨ ਬਹੁਤ ਆਉਂਦੇ ਆ। ਸਾਡੀ ਕੋਸ਼ਿਸ਼ ਆ ਵੀ ਆਪਣੇ ਪੰਜਾਬ ਕੀ ਆਲ ਵਰਲਡ ਦੇ ਵਿੱਚ 80 ਤੋਂ 100% ਵਾਲਾ ਕੋਈ ਵੀ ਭੈਣ ਭਰਾ ਇਸ ਇਲੈਕਟ੍ਰਿਕ ਸਾਈਕਲ ਤੋਂ ਬਿਨਾਂ ਰਹਿ ਨਾ ਜਾਵੇ। ਇਹ ਅਸੀਂ ਤੁਹਾਡੀ ਸੇਵਾ ਲਈ ਹਰ ਵਕਤ ਹਾਜ਼ਰ ਹਾਂ। ਵੀਰੇ, ਕਿਹੜੇ ਪਿੰਡੋਂ ਆਏ?
ਰਾਜਗੜ੍ਹ ਤੋਂ।
ਪਹਿਲਾਂ ਕੀ ਆ ਤੁਹਾਡੇ ਕੋਲੇ?
ਪਹਿਲਾਂ ਮੇਰੇ ਕੋਲ ਕੁਛ ਨਹੀਂ ਸੀਗਾ ਵੀਰੇ।
ਕਿਵੇਂ ਤੁਰਦੇ ਸੀ?
ਵੈਸੇ ਮੈਨੂੰ ਤਾਂ ਮਾਛੋੜੇ ਮੈਂ ਕੰਮ ਕਰਦਾ ਟੇਲਰ ਦਾ ਜੀ, ਮੈਨੂੰ ਮਾਸਟਰ ਲੈ ਕੇ ਜਾਂਦੇ ਸੀ, ਛੱਡ ਕੇ ਜਾਂਦੇ ਸੀ।
ਤੁਹਾਡੇ ਕੋਲ ਚੈਨ ਵਾਲੀ?
ਨਹੀਂ, ਕੁਛ ਨਹੀਂ ਸੀ।
ਆਹ ਤਾਂ ਫਿਰ ਬਾਬੇ ਨਾਨਕ ਨੇ ਗਿਫਟ ਹੀ ਦਿੱਤਾ।
ਹਾਂਜੀ, ਹਾਂਜੀ, ਵਾਕਈ।
ਅੱਜ ਤੋਂ ਜ਼ਿੰਦਗੀ ਬਦਲ ਜੂ।
ਪੱਕਾ ਜੀ, ਹਾਂਜੀ।
ਹੁਣ ਤੁਹਾਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ।
ਨਾ, ਨਾ।
ਇਹ ਲੱਤਾਂ ਬਣ ਗਈਆਂ ਤੁਹਾਡੀਆਂ।
ਬਸ, ਹਾਂਜੀ।
ਇਹ ਸੈਂਟਰ ਸਰਕਾਰ ਵੱਲੋਂ ਸਪੈਸ਼ਲ ਤੌਰ ਤੇ। ਇਹ 'ਚ ਸਾਡਾ ਕੁਛ ਨਹੀਂ, ਕੋਈ ਸਿਫਾਰਸ਼ ਤਾਂ ਨਹੀਂ ਲਾਉਣੀ ਪਈ?
ਨਹੀਂ, ਨਹੀਂ।
ਕੋਈ ਪੈਸਾ ਧੇਲਾ ਲੱਗਿਆ ਹੋਵੇ?
ਨਾ ਕੋਈ।
ਕੀ ਲੱਗ ਰਿਹਾ ਹੁਣ ਦੀ ਖੁਸ਼ੀ ਮੌਕੇ ਦੀ?
ਬਹੁਤ ਵਧੀਆ ਲੱਗ ਰਿਹਾ।
ਹੁਣ ਤੁਸੀਂ ਸੇਵਾਦਾਰ ਬਣੋਗੇ, ਹੋਰ ਮੈਂਬਰਾਂ ਨੂੰ ਲਿਆਓਗੇ?
ਹਾਂਜੀ, ਹਾਂਜੀ, ਹਾਂਜੀ। ਜਿਹੜਾ ਕੋਈ ਪੁੱਛੂਗਾ ਉਹਨਾਂ ਨੂੰ ਦੱਸਾਂਗੇ।
ਠੀਕ ਹੈ ਵੀਰੇ, ਧੰਨਵਾਦ। ਬਾਪੂ ਜੀ, ਤੁਸੀਂ ਕਿੱਥੋਂ ਆਏ? ਭਨੋੜ ਤੋਂ। ਤਾਂ ਪਹਿਲਾਂ ਕਾਹਦੇ ਤੇ ਸੀ ਤੁਸੀਂ? ਚੈਨ ਵਾਲੀ ਸਾਈਕਲ ਸੀ ਜਾਂ ਕੀ ਸੀ? ਬਚਪਨ ਤੋਂ ਹੀ ਇਸ ਤਰ੍ਹਾਂ ਕਿ ਜਾਂ ਬਾਅਦ ਚ ਹੋਏ? ਬਾਅਦ ਚ ਹੋਏ। 2 ਸਾਲ ਹੋ ਗਏ। ਹੁਣ ਤੁਹਾਨੂੰ, ਤੁਸੀਂ ਚਲਾ ਕੇ ਦੇਖੀ, ਕਿਵੇਂ ਲੱਗ ਰਿਹਾ? ਠੀਕ ਹੈ ਜੀ। ਹਾਂਜੀ ਬਾਈ ਜੀ, ਕਿੱਥੋਂ, ਰਾਜਸਥਾਨ ਤੋਂ ਆਏ ਤੁਸੀਂ?
ਹਾਂਜੀ, ਰਾਜਸਥਾਨ ਤੋਂ।
ਗੰਗਾ ਨਗਰ ਜ਼ਿਲ੍ਹਾ। ਇਹ ਬਾਈ ਦੀ ਕਹਾਣੀ ਇਹ ਆ ਵੀ ਇਹਦੇ ਨਾਲ ਇੱਕ ਸੇਵਾਦਾਰ ਆ ਨਵੇਂ ਸ਼ਹਿਰ ਤੋਂ, ਉਹਨਾਂ ਦੀ ਵੀ ਆਪਾਂ ਇੰਟਰਵਿਊ ਕਰਾਉਣੇ ਤੁਹਾਡੇ ਨਾਲ। ਉਹਨੇ ਵੀਰ ਨੇ ਘੱਟੋ ਘੱਟ 20 ਤੋਂ 25 ਮੈਂਬਰਾਂ ਨੂੰ ਇਲੈਕਟ੍ਰਿਕ ਸਾਈਕਲਾਂ ਦਵਾ ਦਿੱਤੀਆਂ, ਉਹ ਵੀ ਇੱਕ ਸੇਵਾਦਾਰ ਬਣ ਗਿਆ। ਆਪਣੀ ਕੋਸ਼ਿਸ਼ ਆ ਵੀ ਜਿਹੜਾ ਵੀ ਆਪਣੀ ਵੀਡੀਓ ਦੇਖਦਾ, ਇਹ ਤੇ ਅਮਲ ਕਰਕੇ ਤੁਸੀਂ ਆਪ ਭਾਲੋ, ਸਾਡੇ ਨਾਲ ਸੰਪਰਕ ਕਰੋ ਵੀ ਤਾਂ ਕਿ ਕੋਈ ਭੈਣ ਭਰਾ ਰਹਿ ਨਾ ਜਾਵੇ। ਤੇ ਤੁਸੀਂ ਬਚਪਨ ਤੋਂ ਹੀ ਇਸ ਤਰ੍ਹਾਂ ਸੀ ਜਾਂ ਬਾਅਦ ਚ?
ਨਹੀਂ ਜੀ, ਬਾਅਦ ਚ, 3 ਸਾਲ ਹੋਏ।
ਹਾਏ ਹਾਏ, ਬਹੁਤ ਔਖਾ ਲੱਗਦਾ ਹੋਊ ਨਾ?
ਮੈਂ ਕਹਿੰਦਾ ਪੁੱਛੋ ਨਾ ਜੀ।
ਹਾਂ, ਬਹਿਣਾ ਬੜਾ ਔਖਾ।
3 ਸਾਲ ਹੋ ਗਏ ਜੀ, ਕਦੇ ਬਾਹਰ ਤਾਂ ਦੇਖੇ ਨਹੀਂ ਗਾ ਤੁਰ ਫਿਰ।
ਤੇ ਹੁਣ ਕੁਛ ਤੁਹਾਡਾ ਸਹਾਰਾ ਬਣੂ ਇਹ?
ਬਹੁਤ ਵਧੀਆ, ਮੈਂ ਤਾਂ ਕਹਿੰਦਾ ਬਹੁਤ ਖੁਸ਼ ਹਾਂ ਜੀ।
ਇਹ ਭੈਣ ਆਈ ਤੁਹਾਡੇ ਨਾਲ?
ਹਾਂਜੀ।
ਭੈਣੇ, 3 ਸਾਲ ਹੋ ਗਏ ਇਹਨਾਂ ਨੂੰ। ਚਲੋ, ਧੰਨਵਾਦ ਭੈਣੇ ਬਹੁਤ ਬਹੁਤ।
ਬਾਈ ਜੀ।
ਹਾਂ, ਆਜੋ। ਅੱਛਾ, ਇਹ ਬਾਈ ਜੀ ਕਿੱਥੋਂ ਆਏ ਨੇ? ਅੱਛਾ, ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ, ਬਹੁਤ ਵਧੀਆ ਜੀ।
ਜਦੋਂ ਕੀ ਲੱਗ ਰਿਹਾ ਸੀ, ਜਦੋਂ ਤੁਸੀਂ ਕਿਸੇ ਕੋਲੇ ਦੇਖਦੇ ਸਾਡੇ ਕੋਲ ਵੀ ਹੋਵੇ?
ਹਾਂਜੀ, ਹਾਂਜੀ, ਕਈ ਵਾਰ ਜਾਂਦੇ ਆ।
ਮਨ ਦੇ ਵਿੱਚ ਅਰਮਾਨ ਆਉਂਦੇ ਹਨਾ? ਅੱਜ ਉਹ ਸੁਪਨੇ ਪੂਰੇ ਹੋ ਗਏ।
ਅੱਜ ਸੁਪਨੇ ਬਾਬੇ ਨਾਨਕ ਨੇ ਕਰਤੇ ਸੱਚੇ।
ਸ਼ਹੀਦੀ ਦਿਹਾੜੇ ਦੇ ਇਸ ਦੇ ਵਿੱਚ ਆਪਾਂ ਇਹ ਤਨੋਂ ਮਨੋਂ ਸੇਵਾ ਨਿਭਾਉਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਹਾਂਜੀ, ਹਾਂਜੀ।
ਇਨਸਾਨੀਅਤ ਦੇ ਵਿੱਚੋਂ ਰੱਬ ਦੇ ਦਰਸ਼ਨ ਤੁਹਾਡੀਆਂ ਅੱਖਾਂ ਚੋਂ ਕਰਦੇ ਹੋ।
ਉਹ ਸਹੀ ਹੈ।
ਤੇ ਅੱਜ ਤੋਂ ਬਾਅਦ ਤੁਹਾਡੀ ਜ਼ਿੰਦਗੀ ਦਾ ਬਦਲਾਅ।
ਹਾਂਜੀ।
ਆ ਬਾਈ ਜੀ ਨਵੇਂ ਸ਼ਹਿਰ ਤੋਂ ਨੇ।
ਇਹ ਬਾਈ ਜੀ ਪਹਿਲਾਂ ਸਾਨੂੰ ਇਹ ਵੀਡੀਓ ਜ਼ਰੀਏ ਮਿਲੇ ਸੀਗੇ ਤੇ ਇਹ ਦੋਨੋਂ ਜੀ, ਦੋਨੋਂ ਮੀਆਂ ਬੀਵੀ ਲੱਤਾਂ ਤੋਂ ਅਪਾਹਜ ਨੇ, ਦੋ ਬੱਚੇ ਆ ਇਹਨਾਂ ਦੇ, ਬੜਾ ਖੁਸ਼ ਜ਼ਿੰਦਗੀ ਜਿਉਂਦੇ ਆ ਇਹ। ਇਹ ਬਾਈ ਮਿਹਨਤ ਮਜ਼ਦੂਰੀ ਕਰਦੇ ਆ। ਬਾਈ ਦੱਸੋ ਕੀ ਕੰਮ ਕਰਦੇ ਤੁਸੀਂ?
ਮੈਂ ਪੱਲੀਆਂ ਸੀ।
ਪੱਲੀਆਂ ਸਿਉਂਦੇ ਆ, ਪਰ ਇਹ ਇੰਨੇ ਖੁਸ਼ ਆ ਵੀ ਇਹ ਸੇਵਾਦਾਰ ਬਣੇ ਵੇ ਆ।
ਮੈਂ ਪਹਿਲਾਂ ਮਕੈਨਿਕਲ ਵੀ ਕੰਮ ਕੀਤਾ ਟੀਵੀ ਦਾ।
ਅੱਛਾ।
ਹਾਂਜੀ, ਉਹ ਹੁਣ ਕੰਮ ਘਟ ਗਿਆ।
ਤੇ ਕਿੰਨੇ ਮੈਂਬਰਾਂ ਨੂੰ ਤੁਸੀਂ ਦਵਾ ਕੇ ਲੈ ਗਏ?
ਇਹ ਆ 22ਵੇਂ ਚੱਲੇ ਆ।
ਹਾਏ ਹਾਏ, ਦੇਖੋ।
ਇਹ 22ਵੇਂ ਬੰਦੇ ਹੁਣ ਚੱਲੇ ਆ। ਅੱਜ ਮੈਂ ਚਾਰ ਲੈ ਕੇ ਆਇਆ।
ਇਹ ਬਾਈ ਇੰਨੀ ਸੇਵਾ ਕਰ, ਅੱਜ ਵੀ ਚਾਰ ਮੈਂਬਰ ਲੈ ਕੇ ਆਇਆ ਬਾਈ ਇਹ।
ਇੱਕ ਰਾਜਸਥਾਨ ਤੋਂ ਆ, ਤਿੰਨ ਮੇਰੇ ਨਵੇਂ ਸ਼ਹਿਰ ਦੇ ਹੀ ਆ।
ਅੱਛਾ।
ਹਾਂਜੀ।
ਤੇ ਇੱਕ ਨਾ ਜਿਹੜੇ ਵੀ ਬਾਈ ਦੀ ਵੀਡੀਓ ਦੇਖ ਰਹੇ ਆ, ਹਾਂਜੀ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਆਪਣੀ ਕਲੱਬ ਵੱਲੋਂ ਇਨਸਾਨੀਅਤ ਨਾਤੇ, ਬਾਈ ਸਾਡੀ ਕੋਸ਼ਿਸ਼ ਕੀ ਹੁੰਦੀ ਆ ਬਈ ਜਿਹੜੇ ਭੈਣ ਭਰਾ ਕੋਲੇ ਇਹ ਸਾਈਕਲ ਹੀ ਨਹੀਂ ਹੈਗੀ, ਅਸੀਂ ਅਪਾਹਜ ਭੈਣ ਭਰਾਵਾਂ ਦੀ ਹੈਲਪ ਕਰਦੇ ਆ। ਬਈ ਕੋਸ਼ਿਸ਼ ਹੁੰਦੀ ਆ ਜਿਹੜੇ ਵੀ ਇਸ ਗਰੁੱਪ ਦੇ ਵਿੱਚ ਜੁੜੇ ਹੋਏ ਆ, ਅਸੀਂ ਵੀਡੀਓ ਪਾਉਂਦੇ ਥੋੜੇ ਦਿਨਾਂ ਬਾਅਦ, ਕੋਈ ਸਟੋਰੀ ਪਾ ਦਿੰਦੇ ਆ, ਉਹਦਾ ਸਿੱਧਾ ਅਕਾਊਂਟ ਨੰਬਰ ਹੁੰਦਾ, ਉਹਦੀ ਹੈਲਪ ਜ਼ਰੂਰ ਕਰਿਆ ਕਰੋ। ਇਹ ਬਾਈ ਬਹੁਤ ਤਨੋਂ ਮਨੋਂ ਸੇਵਾ ਨਿਭਾਉਂਦਾ, ਬਹੁਤ ਜ਼ਿਆਦਾ। ਅੱਜ 3:30 ਵਜੇ ਬਾਈ ਦਾ ਫੋਨ ਆਇਆ। ਜੋ ਮੈਂ ਫੋਨ ਚੱਕਿਆ, ਮੈਂ ਚੁੱਪ ਹੀ ਕਰ ਗਿਆ, ਪਰ 3:30 ਵਜੇ ਫੋਨ ਆਵੇ ਕੋਈ ਔਖਾ ਲੱਗਦਾ ਨਾ, ਨੀਂਦ ਛੱਡਣੀ। ਪਰ ਜਦ ਦੇਖਿਆ ਮੂਹਰੇ ਸੇਵਾਦਾਰ ਆ, ਫੇਰ ਭਾਈ ਗੱਲਬਾਤ ਕੀਤੀ। ਤੇ ਹੁਣ ਕਿਵੇਂ ਲੱਗ ਰਿਹਾ?
ਵੀ ਬਹੁਤ ਵਧੀਆ ਲੱਗ ਰਿਹਾ।
ਤੁਹਾਡੀ ਜ਼ਿੰਦਗੀ ਕਿਵੇਂ ਲੱਗ ਰਹੀ ਜਦੋਂ ਤੁਹਾਨੂੰ?
ਹਾਂਜੀ, ਬਹੁਤ ਵਧੀਆ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਬਸ ਇਹੀ ਆ ਵੀ ਕੋਈ ਭੈਣ ਭਰਾ, ਕੋਈ NRI ਹੈਗਾ ਤਾਂ ਹੈਲਪ ਕਰੇ ਜ਼ਰੂਰ ਆਪਣੇ ਅੰਗਹੀਣ ਭੈਣ ਭਰਾਵਾਂ ਦੀ।
ਅਪਾਹਜ ਭੈਣ ਭਰਾਵਾਂ ਦੀ।
ਹਾਂਜੀ।
ਹੋਰ ਬਾਈ ਕੋਈ ਵਿਚਾਰ ਦੇਣਾ ਚਾਹੁੰਦੇ ਹੋ?
ਬਾਈ ਥੋੜਾ।
ਹਾਂਜੀ ਬਾਈ ਜੀ, ਕਿਹੜੇ ਪਿੰਡ ਤੋਂ ਜੀ?
ਹਾਂਜੀ, ਨਵਾਂ ਸ਼ਹਿਰ ਘਟਾਰੋਂ ਤੋਂ ਆਏ।
ਨਵਾਂ ਸ਼ਹਿਰ ਘਟਾਰੋਂ ਤੋਂ।
ਹਾਂਜੀ ਭਾਜੀ।
ਇਹ ਤੁਸੀਂ ਬਚਪਨ ਤੋਂ ਲੈ ਕੇ ਅਪਾਹਜ ਹੋ ਲੱਤਾਂ ਤੋਂ?
ਹਾਂਜੀ, ਹਾਂਜੀ, ਬਚਪਨ ਤੋਂ ਹੀ।
ਤੁਸੀਂ ਮੈਰਿਡ ਹੋ?
ਹਾਂਜੀ, ਮੈਰਿਡ।
ਦੋਨੋਂ ਮੀਆਂ ਬੀਬੀ ਲੱਤਾਂ ਤੋਂ ਅਪਾਹਜ ਆ ਨਾ?
ਹਾਂਜੀ, ਹਾਂਜੀ, ਬਿਲਕੁਲ।
ਕਿਵੇਂ ਦੀ ਜ਼ਿੰਦਗੀ ਚੱਲ ਰਹੀ ਹੈ?
ਜ਼ਿੰਦਗੀ ਤਾਂ ਜੀ ਕਿਆ ਕਹਿ ਸਕਦੇ ਹਾਂ ਜੀ।
ਨਹੀਂ, ਕਿਤੇ ਜ਼ਿੰਦਗੀ ਤੇ ਰੋਸਾ ਵੀ ਕੀਤਾ ਰੱਬ ਤੇ?
ਹਾਂਜੀ। ਨਹੀਂ, ਨਹੀਂ, ਰੋਸਾ ਤਾਂ ਨਹੀਂ ਕੀਤਾ ਜੀ।
ਨਹੀਂ ਕੀਤਾ?
ਨਹੀਂ ਕੀਤਾ ਜੀ।
ਇੱਕ ਜਿਹੜੀਆਂ ਮੇਰੀਆਂ ਭੈਣਾਂ ਵਿਆਹ ਨਹੀਂ ਕਰਾਉਂਦੀਆਂ, ਵੀਰਾਂ ਦੇ ਤਾਂ ਤਕਰੀਬਨ ਹੁੰਦੇ ਬਹੁਤ ਘੱਟ ਆ, ਭੈਣਾਂ ਨਹੀਂ ਵਿਆਹ ਕਰਾਉਂਦੀਆਂ।
ਹਾਂਜੀ। ਹਾਂਜੀ, ਹਾਂਜੀ।
ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਹੁਣ ਇੱਕ ਵਿਆਹੁਤਾ ਜ਼ਿੰਦਗੀ 'ਚ।
ਨਹੀਂ, ਚਾਹੀਦਾ ਜੀ, ਚੇਂਜ ਬਹੁਤ ਆ ਜਾਂਦਾ, ਚਾਹੀਦਾ।
ਹੁਣ ਤੁਹਾਡੇ
ਇੱਕ ਦੂਏ ਦਾ ਸਹਾਰਾ ਬਣਦੇ ਆ, ਬਹੁਤ ਫਰਕ ਪੈ ਜਾਂਦਾ ਜੀ ਇਸ ਚੀਜ਼ ਦੇ ਨਾਲ।
ਵੀ ਤੁਹਾਨੂੰ ਜ਼ਿੰਦਗੀ ਵਿਆਹ ਕਰਵਾ ਕੇ ਵਧੀਆ ਲੱਗ ਰਹੀ ਹੈ ਨਾ?
ਵਧੀਆ ਜੀ, ਬਿਲਕੁਲ।
ਵੀ ਮੈਂ ਇਹ ਕਲੱਬ ਵੱਲੋਂ ਇੱਕ ਇਨਸਾਨੀਅਤ ਨਾਤੇ ਸੁਨੇਹਾ ਦਿੰਨਾ ਵੀਡੀਓ ਜ਼ਰੀਏ ਵੀ ਕੋਈ ਵੀ ਭੈਣ ਜਿਹੜੀ ਵਿਆਹ ਤੋਂ ਬਿਨਾਂ ਰਹਿ ਰਹੀ ਹੈ ਘਰਾਂ ਦੇ ਵਿੱਚ, ਜਾਂ ਉਹਨਾਂ ਦੇ ਮਾਪੇ ਨਹੀਂ ਕਰਦੇ, ਜਾਂ ਉਹ ਭੈਣਾਂ ਖੁਦ ਨਹੀਂ ਕਰਾਉਂਦੀਆਂ, ਉਹਨਾਂ ਦੇ ਮਾਪਿਆਂ ਦਾ ਹੱਕ ਬਣਦਾ ਉਹਨਾਂ ਨੂੰ ਸਮਝਾਉਣਾ ਵੀ ਉਹਨਾਂ ਨੂੰ ਵਿਆਹ ਕਰਾਉਣਾ ਜ਼ਰੂਰੀ ਆ।
ਚਾਹੀਦਾ ਜੀ, ਜ਼ਰੂਰ ਚਾਹੀਦਾ ਜੀ।
ਹੁਣ ਤੁਹਾਡੇ ਬੱਚਾ ਵਾ, ਤੁਹਾਡੀ ਪੂਰੀ ਕੇਅਰ ਕਰਦਾ?
ਹਾਂਜੀ, ਹਾਂਜੀ, ਬਿਲਕੁਲ ਜੀ, 5 ਸਾਲ ਦਾ ਬੱਚਾ ਜੀ ਮੇਰਾ। ਹਾਂ। ਹਾਂਜੀ, ਹਾਂਜੀ, ਜਦੋਂ ਚੀਜ਼ ਚੱਕ ਕੇ ਫੜਾਉਂਦਾ, ਬੜਾ ਮਾਣ ਹੁੰਦਾ ਜੀ।
ਮਾਣ ਹੁੰਦਾ।
ਮਾਣ ਹੁੰਦਾ ਜੀ।
ਨਹੀਂ, ਵਧੀਆ ਗੱਲ ਆ।
ਹਾਂਜੀ।
ਬਹੁਤ ਵਧੀਆ।
ਅੱਛਾ, ਅੱਜ ਤੁਹਾਨੂੰ ਵੀ ਮਿਲੀ ਹੈ ਤੇ ਜੀਵਨ ਸਾਥੀ ਨੂੰ ਵੀ ਤੁਹਾਡੇ ਨੂੰ?
ਹਾਂਜੀ, ਹਾਂਜੀ, ਜੀਵਨ ਦੋਨਾਂ ਨੂੰ ਮਿਲੀ।
ਉਹਨਾਂ ਨੂੰ ਵੀ ਮਿਲ ਗਈ? ਦੋਨਾਂ ਨੂੰ ਮਿਲੀ ਅੱਜ ਇਹਨਾਂ
ਦੋਨਾਂ ਨੂੰ ਮਿਲੀ।
ਇਹ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਵਾਰ?
ਮੈਂ ਤਾਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੀ ਸਭ ਦਾ ਜੀ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਆ।
ਕੋਈ ਪੈਸਾ ਧੇਲਾ ਤਾਂ ਨਹੀਂ ਲੱਗਿਆ?
ਨਹੀਂ, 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 ਕੋਈ ਪੈਸਾ ਧੇਲਾ ਨਹੀਂ, ਇੱਕ ਪੈਸਾ।
ਕੋਈ ਸਿਫਾਰਸ਼ ਦੀ ਲੋੜ ਪਈ ਹੋਵੇ?
ਨਹੀਂ, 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 ਕੋਈ ਸਿਫਾਰਸ਼ ਨਹੀਂ।
ਤੁਹਾਡੇ ਧਿਆਨ ਦੇ ਵਿੱਚ ਕੋਈ ਹੋਰ ਵੀ ਆਵੇ, ਕੋਈ ਭਰਾ, ਉਹ ਸੇਵਾ ਜ਼ਰੂਰ ਕਰਨੀ ਹੈ।
ਹਾਂਜੀ। ਜ਼ਰੂਰ, ਜ਼ਰੂਰ ਜੀ।
ਠੀਕ ਹੈ ਜੀ, ਕਿਉਂਕਿ ਤੁਸੀਂ ਆਪਦੇ ਹਾਲ ਜਾਣਦੇ ਆ।
ਹਾਂਜੀ, ਹਾਂਜੀ।
ਸਾਰੇ ਹੀ ਉਨੇ ਔਖੇ ਆ।
ਓਕੇ, ਠੀਕ ਹੈ।
ਹਾਂਜੀ ਵੀਰੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਲੁਧਿਆਣਾ ਸ਼ਹਿਰ ਕਿਹੜਾ, ਨਾਲ ਕਿਹੜਾ ਏਰੀਆ?
ਲੁਧਿਆਣਾ ਗਿੱਲਾਂ ਵਾਲੀ ਨਹਿਰ ਤੋਂ।
ਗਿੱਲਾਂ ਵਾਲੀ ਨਹਿਰ ਕੋਲੇ। ਤੇ ਤੁਹਾਨੂੰ ਕਿੰਨੇ ਦਿਨ ਪਹਿਲਾਂ ਗੱਲ ਹੋਈ ਤੁਹਾਡੀ ਆਪਣੇ ਨਾਲ?
2 ਦਿਨ ਪਹਿਲਾਂ।
2 ਦਿਨ ਪਹਿਲਾਂ। ਤੇ ਕੀ ਲੱਗ ਰਿਹਾ ਸੀਗਾ ਵੀ 2 ਦਿਨ ਪਹਿਲਾਂ ਤੇ ਹੁਣ?
ਹਾਂ, ਪਹਿਲਾਂ ਤਾਂ ਇਹ ਲੱਗਦਾ ਸੀਗਾ ਵੀ ਪਤਾ ਨਹੀਂ ਮਿਲੂ ਕਿ ਨਹੀਂ, ਪਰ ਜਦੋਂ ਫਿਰ ਤੁਹਾਡੇ ਨਾਲ ਗੱਲ ਹੋਈ, ਭਰੋਸਾ ਬਹੁਤ ਦਵਾਇਆ ਤੁਸੀਂ, ਤੇ ਇੱਥੇ ਆ ਕੇ ਤਾਂ ਫਿਰ ਹੋ ਹੀ ਗਿਆ ਕਲੀਅਰ ਵੀ ਹਾਂ।
ਹੁਣ ਖੁਸ਼ੀ ਕਿੰਨੀ ਕੁ?
ਪੂਰੀ ਬਸ ਖੁਸ਼ੀ।
ਲੱਗ ਰਿਹਾ ਸੀ ਵੀ 2 ਦਿਨ ਪਹਿਲਾਂ ਗੱਲ ਹੋ ਗਈ ਤੇ ਅੱਜ ਇਹ ਮਿਲ ਗਈ। ਹੁਣ ਸੱਚ ਜਾ ਰਿਹਾ ਵੀ ਅਸੀਂ ਇੱਥੇ ਬੈਠੇ ਆ।
ਬਿਲਕੁਲ।
ਤੇ ਤੁਸੀਂ ਮੈਰਿਜ ਹੋਈ ਤੁਹਾਡੀ?
ਨਹੀਂ।
ਨਹੀਂ ਹੋਈ। ਕਿੰਨੇ ਭੈਣ ਭਰਾ ਤੁਸੀਂ?
ਦੋ ਜੀ।
ਇਹਦੇ ਨਾਲ ਹੁਣ ਤੁਹਾਨੂੰ ਸਹਾਰਾ ਕਿੰਨਾ ਕੁ?
ਬਹੁਤ ਸਹਾਰਾ ਜੀ।
ਅੱਛਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ।
ਆਨੰਦ ਬੱਝੇ ਪਏ।
ਇੱਕ ਜੀ ਦੇਖੋ, ਚਿਹਰਾ ਦੇਖੋ, ਚਿਹਰੇ ਦੀ ਖੁਸ਼ੀ ਦੇਖੋ, ਜਿਹਦੀ ਅੱਖਾਂ ਬੋਲ ਕੇ ਦੱਸ ਰਹੀਆਂ ਕਿੰਨੀ ਖੁਸ਼ੀ ਹੈ ਇਹ ਬੰਦੇ ਨੂੰ।
ਖਾਲਸੇ ਪਿੱਛੇ ਬੁਲਾਉਣਾ।
ਇਹ ਇੱਕ ਸਿੱਧੀ ਸੇਵਾ, ਸਿੱਧੀਆਂ ਰੱਬ ਨਾਲ ਤਾਰਾਂ ਜੋੜਨੀਆਂ, ਜਿਹੜਾ ਆਪਾਂ ਇਨਸਾਨੀਅਤ ਦੀ ਸੇਵਾ ਕਰਦੇ ਆ ਨਾ, ਇਦੂੰ ਵੱਡੀ ਸੇਵਾ ਕੁਛ ਨਹੀਂ ਹੋ ਸਕਦੀ। ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ। ਹਾਏ ਹਾਏ। ਕਿਹੜਾ ਏਰੀਆ ਤੁਹਾਡਾ?
ਬਰਨਾਲਾ।
ਹਾਏ ਹਾਏ, ਨਹੀਂ ਕੋਈ ਨਹੀਂ, ਐ ਨਹੀਂ ਕਰਨਾ। ਬਾਬੇ ਨਾਨਕ ਤੇ ਭਰੋਸਾ ਰੱਖੋ, ਤੁਹਾਨੂੰ ਲੱਤਾਂ ਦਿੱਤੀਆਂ ਬਾਬੇ ਨਾਨਕ ਨੇ, ਹੈਨਾ? ਤੁਹਾਨੂੰ ਸੀ ਉਮੀਦ ਵੀ ਤੁਹਾਨੂੰ ਇਹ ਮਿਲੂ?
ਹਾਂਜੀ।
ਦੂਜੀ ਚੈਨ ਵਾਲੀ ਸਾਈਕਲ ਤੇ ਸੀ। ਇਹ ਨਾ ਗੁਰਦੁਆਰਾ ਚੰਦੂਆਣਾ ਸਾਹਿਬ ਆ ਜੀ, ਅਸੀਂ ਉੱਥੇ ਇੱਕ ਦਿਨ ਗਏ ਸੀ ਕਿਸੇ ਵੀਰ ਵੱਲੋਂ। ਉੱਥੇ ਇੱਕ ਅਨਾਥ ਆਸ਼ਰਮ ਆ, ਗੁਰੂ ਘਰ ਆ। ਉੱਥੇ ਨਾ ਜਿਹੜੇ ਅੱਖਾਂ ਤੋਂ ਮਨਾਖੇ ਆ ਉਹਨਾਂ ਨੂੰ ਵੀ, ਜਿਨ੍ਹਾਂ ਨੂੰ ਕੋਈ ਨਹੀਂ ਸੰਭਾਲਣ ਵਾਲਾ, ਉਹਨਾਂ ਨੂੰ ਵੀ ਉੱਥੇ ਸੰਭਾਲਿਆ ਜਾਂਦਾ। ਅਸੀਂ ਇੱਕ ਕੋਈ ਵੀਰ ਸੇਵਾਦਾਰ ਕੱਪੜੇ ਵੰਡਣ ਗਿਆ ਸੀ, ਸਾਨੂੰ ਵੀ ਨਾਲ ਸੱਦਿਆ। ਤੇ ਅਸੀਂ ਜਦੋਂ ਉੱਥੇ ਗਏ ਸੀ ਤਾਂ ਫਿਰ ਆਪਣੀ ਜਿਹੜੀ ਸੇਵਾ ਜਿਹੜੀ ਸਾਡੀ ਵੀ ਬਣਦੀ ਸੀ, ਉੱਥੇ ਅਸੀਂ ਜਦੋਂ ਦੇਖਿਆ ਇਹਨਾਂ ਨੂੰ, ਮੈਂ ਕਿਹਾ ਵੀ ਆਪਾਂ ਇੱਥੇ ਸੇਵਾ ਕਰ ਸਕਦੇ ਹਾਂ। ਅੱਜ ਉਸ ਗੁਰੂ ਘਰ ਦੇ ਵਿੱਚੋਂ ਤਿੰਨ ਮੈਂਬਰ ਆਏ ਆ ਜਿਨ੍ਹਾਂ ਨੂੰ ਇਲੈਕਟ੍ਰਿਕ ਸਾਈਕਲਾਂ ਮਿਲੀਆਂ। ਵੀ ਤੁਸੀਂ ਵੀ ਸੇਵਾਦਾਰ ਬਣ ਜਾਓ, ਕੋਸ਼ਿਸ਼ ਕਰਿਆ ਕਰੋ, ਜੇ ਆਪਣੀ ਨਾ ਕਿਤੇ ਵੀ ਲੋੜ ਆ ਖੜ ਜਿਆ ਕਰੋ। ਇਹ ਨਾ ਸੋਚਿਆ ਕਰੋ ਵੀ ਸਾਡਾ ਭੈਣ ਭਰਾ ਸਾਡੇ ਤੋਂ ਟੁੱਟ ਜੂਗਾ। ਵੀਰੇ ਤੁਸੀਂ ਨਾਲ ਆਏ ਹੋ। ਕੀ ਲੱਗਦਾ ਤੁਹਾਡੇ? ਮਾਮਾ ਜੀ, ਮਾਮਾ ਭਾਣਜਾ।
ਹਾਂਜੀ, ਹਾਂਜੀ।
ਅੱਜ ਸੇਵਾ ਤੁਸੀਂ ਨਿਭਾ ਰਹੇ ਹੋ ਭਾਣਜੇ ਵਾਲੀ।
ਹਾਂਜੀ, ਹਾਂਜੀ।
ਕਿੰਨੀ ਕੁ ਖੁਸ਼ੀ ਹੈ ਤੁਹਾਡੇ ਮਾਮੇ ਨੂੰ ਇਲੈਕਟ੍ਰਿਕ ਸਾਈਕਲ ਮਿਲੀ?
ਖੁਸ਼ੀ ਹੋਈ ਹੈ ਜੀ। ਅੱਜ ਤੱਕ ਮਤਲਬ ਕਿ ਜਿੰਨਿਆਂ ਕੋਲ ਵੀ ਗਏ ਆ, ਕਦੇ ਐਂ ਨਹੀਂ ਹੋਇਆ ਵੀ ਹਾਂ ਜਾਣ ਸਾਰ ਵੀ ਮਿਲ ਗਿਆ, ਮਤਲਬ ਮਿਲੀ ਨਹੀਂ ਹੈਗੀ। ਬਹੁਤ ਚਿਰ ਹੋ ਗਿਆ, 5-4 ਸਾਲ ਹੋ ਗਏ ਧੱਕੇ ਖਾਂਦੇ ਨੂੰ, ਪਰ ਅੱਜ ਜੋ ਹੋਇਆ ਪ੍ਰਮਾਤਮਾ ਨੇ ਬਹੁਤ ਬਹੁਤ ਚੰਗਾ ਕੀਤਾ। ਸੋ ਜੋ ਮੇਰੇ ਨਾਲ ਅੱਜ ਵੀਰ ਜੁੜੇ ਨੇ, ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਬਖਸ਼ੇ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣੇ ਘਰੇ ਦੱਸਤਾ ਵੀ ਇਹ ਮਿਲ ਗਈ?
ਹਾਂਜੀ।
ਘਰੇ ਦੱਸਤਾ ਵੀ ਮਿਲ ਗਈ?
ਘਰੇ ਦੱਸਤਾ, ਘਰੇ ਐਨ ਸਾਰੇ ਖੁਸ਼ ਖੁਸ਼ ਨੇ, ਸਾਰਾ ਕੁਝ ਓਕੇ ਰਿਪੋਰਟ ਆ।
ਖੁਸ਼ ਆ ਪੂਰੇ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਕਿੱਥੋਂ ਆਏ ਤੁਸੀਂ?
ਉਂਚੇ ਟਾਣੇ ਤੋਂ ਆਏ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਫਤਿਹਗੜ੍ਹ ਸਾਹਿਬ।
ਕਿਵੇਂ ਲੱਗ ਰਿਹਾ ਤੁਹਾਨੂੰ? ਕੌਣ ਆਇਆ ਤੁਹਾਡੇ ਨਾਲ?
ਭਰਾ ਨੇ ਜੀ ਮੇਰੇ ਦੋਏ।
ਦੋਨੇ ਭਰਾ। ਕਿਵੇਂ ਲੱਗ ਰਿਹਾ ਵੀਰੇ ਤੁਹਾਨੂੰ?
ਬਹੁਤ ਵਧੀਆ ਜੀ। ਬਹੁਤ ਵਧੀਆ ਲੱਗ ਰਿਹਾ ਜੀ।
ਤਾਂ ਹੁਣ ਤੁਹਾਨੂੰ ਲੱਗ ਰਿਹਾ ਵੀ ਕੁਝ ਸੌਖਾ ਹੋ ਜੂ, ਹੁਣ ਆਪਦੀ ਜ਼ਿੰਦਗੀ ਆਪ ਜਿਊਗਾ?
ਪਹਿਲਾਂ ਅੰਦਰੇ ਬੈਠੇ ਰਹਿੰਦੇ ਸੀਗੇ ਜੀ। ਜਿੱਦਾਂ ਹੁਣ ਇਹ ਕੋਈ ਆਪਣਾ ਕੰਮ ਕਾਰ ਵੀ ਤੋਰ ਸਕਦੇ ਆ, ਆਪਣਾ ਖਰਚਾ ਆਪ ਚਲਾ ਸਕਦੇ ਆ ਜੀ ਇਹਦੇ ਥਰੂ।
ਠੀਕ ਆ।
ਹਾਂ ਜੀ, ਹਾਂ।
ਪਹਿਲਾਂ ਤੁਸੀਂ ਬਾਹਰ ਅੰਦਰ ਇਹਨੂੰ ਲੈ ਕੇ ਜਾਂਦੇ ਸੀਗੇ ਉਹਨਾਂ ਨਾਲ ਗੇੜਾ ਗੂੜਾ ਕਢਾਉਣ ਨੂੰ?
ਹਾਂਜੀ, ਪਹਿਲਾਂ ਲੈ ਕੇ ਜਾਂਦੇ ਸੀਗੇ, ਮਤਲਬ ਜ਼ਿਆਦਾਤਰ ਤਾਂ ਘਰੇ ਰਹਿੰਦੇ ਸੀਗੇ।
ਠੀਕ ਹੈ, ਠੀਕ ਹੈ।
ਹੁਣ ਜਿੱਦਾਂ
ਹੁਣ ਜਾਣੀ ਆਪਦੇ ਆਸਰੇ ਦੇ ਨਾਲ ਇਹ ਬਾਹਰ ਜਾਣ ਲੱਗ ਜੂਗਾ।
ਬਹੁਤ ਮੁਸ਼ਕਿਲ ਸੀਗਾ ਵੀਰੇ ਪਹਿਲਾਂ ਜਾਣਾ, ਚਲੋ ਹੁਣ ਵਧੀਆ ਹੋ ਗਿਆ, ਇਹਨਾਂ ਨੂੰ ਸਾਈਕਲ ਮਿਲ ਗਈ।
ਬਸ ਉਹ ਪਰਮਾਤਮਾ ਦਾ ਸ਼ੁਕਰ ਆ।
ਹਾਂਜੀ, ਹਾਂਜੀ।
ਸ਼ੁਕਰਾਨਾ।
ਹਾਂ ਬਈ, ਕਿਵੇਂ ਲੱਗ ਰਿਹਾ?
ਠੀਕ ਲੱਗ।
ਖੁਸ਼ੀ ਕਿਵੇਂ ਮਨ ਦੀ?
ਵਧੀਆ ਜੀ।
ਕਿੰਨੀ ਕੁ ਭਜਾਇਆ ਕਰੇਗਾ?
ਥੋੜੀ ਉਹ ਪੈ ਜਾਂਦਾ।
ਥੋੜੀ ਬਾਹਲੀ ਨਾ ਭਜਾਈਂ, ਠੀਕ ਆ?
ਹੌਲੀ ਭਜਾਇਆ ਕਰਾਂਗੇ ਬਾਈ।
ਬਾਈ ਤੁਹਾਡੇ ਨਾਲ ਆ? ਕੀ ਲੱਗਦਾ ਤੁਹਾਡੇ? ਤੁਹਾਡਾ ਬੇਟਾ। ਹੁਣ ਕਿਵੇਂ ਲੱਗਦਾ? ਖੁਸ਼ ਹੋ ਪੂਰੇ? ਅੱਛਾ। ਹੋਰ ਬਾਈ ਜੀ, ਕਿੱਥੋਂ ਆਏ ਜੀ? ਸਤਿ ਸ੍ਰੀ ਅਕਾਲ।
ਅਸੀਂ ਆਏ ਹਾਂ ਜੀ ਗੰਗਾਨਗਰ ਜ਼ਿਲ੍ਹੇ ਤੋਂ।
ਗੰਗਾ ਨਗਰ ਜ਼ਿਲ੍ਹੇ ਤੋਂ।
ਹਾਂਜੀ।
ਕਿਵੇਂ ਲੱਗ ਰਿਹਾ ਹੁਣ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਕੁ ਭਜਾਇਆ ਕਰੋਗੇ?
ਇਹ ਜੀ ਬਹੁਤ ਥੋੜੀ ਭਜਾਣੀ ਹੈ, ਇਹ ਖਾਸੀ ਭਜਾਣੀ।
ਪਹਿਲਾਂ ਕਹਿਣਗੇ ਬਹੁਤ ਭਜਾਇਆ ਕਰਾਂਗੇ, ਹਨਾ?
ਖਾਸ ਭਜਾਏ ਵਾਸਤੇ ਰਿਸਕ ਹੁੰਦਾ ਇਹਦੇ।
ਹਾਂ, ਹੌਲੀ ਚਲਾਉਣੀ, ਠੀਕ ਆ?
ਹਾਂ, ਰਿਸਕ ਹੁੰਦਾ ਖਾਸ ਭਜਾਏ।
ਬਾਈ ਤੁਸੀਂ ਨਾਲ ਆਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਤੁਹਾਡਾ ਬਹੁਤ
ਇਨਸਾਨੀਅਤ ਦੀ ਸੇਵਾ ਕਰਨ ਵਾਲੇ, ਮਨੁੱਖਤਾ ਦੀ ਸੇਵਾ ਕਰਨ ਵਾਲੇ ਬਹੁਤ ਘੱਟ ਮਿਲਦੇ ਹਨ। ਬੜੀ ਖੁਸ਼ੀ ਹੋਈ ਵੀਰ ਜੀ ਗੁਰਸੇਵਕ ਸਿੰਘ ਜੀ, ਇਹਨਾਂ ਨੂੰ ਮਿਲ ਕੇ। ਇਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਹੈ। ਸਾਨੂੰ ਸਾਡੇ ਪਿੰਡ ਚੋਂ ਭਾਈ ਲਖਵੀਰ ਸਿੰਘ ਜੀ ਪੁਰਾਣੇ ਸਰਪੰਚ ਸਨ, ਉਹਨਾਂ ਨੇ ਦੱਸ ਪਾਈ ਸੀ। ਉਹਨਾਂ ਦੇ ਜੋ ਜੀਜਾ ਜੀ ਸੀ, ਉਹਨਾਂ ਦੇ ਭਰਾ 14 ਟੀਕੇ ਇਹ ਸਾਈਕਲ ਹੀ ਲੈ ਕੇ ਗਏ ਸਨ, ਬਲਦੇਵ ਸਿੰਘ ਜੀ। ਉਹਨਾਂ ਨੇ ਤੁਹਾਡਾ ਨੰਬਰ ਦਿੱਤਾ, ਤੁਹਾਡੀ ਦੱਸ ਪਾਈ। ਬਹੁਤ ਵਧੀਆ ਸੇਵਾ ਨਿਭਾ ਰਹੇ ਹੋ। ਮੈਂ ਵੀ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਪਦਮਪੁਰ ਤਹਿਸੀਲ ਵਿੱਚ, ਪਿੰਡ ਜਲੋਕੀ। ਇਹ ਮੇਰੇ ਵੱਡੇ ਭਾਈ ਸਾਹਿਬ ਨੇ ਤੇ ਬਹੁਤ ਵਧੀਆ ਇਹਨਾਂ ਦਾ ਨੇਚਰ ਹੈ, ਮੇਰੇ ਬੱਚਿਆਂ ਨਾਲ ਬਹੁਤ ਵਧੀਆ ਰਹਿੰਦੇ ਹਨ।
ਠੀਕ ਆ।
ਅਤੇ ਕੋਈ ਬਾਹਰ ਇਹਨਾਂ ਦਾ ਪੈਟਰੋਲ ਦਾ ਕੰਮ ਹੈ, ਬੋਤਲਾਂ 'ਚ ਪੈਟਰੋਲ ਪਾ ਕੇ ਰੱਖਦੇ ਆ ਤੇ ਲੋਕੀ ਪਾ ਕੇ ਲੈ ਜਾਂਦੇ ਨੇ, ਇਹਨਾਂ ਨੂੰ ਪੈਸੇ ਦੇ ਦਿੰਦੇ।
ਲੈ।
ਕੋਈ ਬੱਚਾ ਰੋਂਦਾ ਆ ਜਾਵੇ, ਕੋਈ ਉਗਰਾਹੀ ਕਰਨ ਵਾਲਾ ਆ ਜਾਵੇ, ਕੋਈ ਵੀਰ ਆ ਜਾਵੇ, ਉਹਨੂੰ ਇਹਨੇ ਸੇਵਾ ਕਰ ਦੇਣੀ ਆ ਆਪਣੇ ਕੋਲੋਂ।
ਠੀਕ ਆ।
ਇਹਨੇ ਸਾਨੂੰ ਨਹੀਂ ਪੁੱਛਣਾ, ਆਪਣੇ ਕੋਲੋਂ 50 ਰੁਪਇਆ, 100 ਰੁਪਇਆ ਉਹਨੂੰ, ਬੱਚਾ ਰੋਂਦਾ ਆ ਗਿਆ, ਉਹਨੂੰ ਕਹਿਣਾ ਲੈ 10 ਰੁਪਏ ਲੈ, ਰੋਣਾ ਨਹੀਂ। ਕੋਈ ਮੰਗਣ ਵਾਲਾ ਆ ਗਿਆ, ਉਸ ਨੂੰ ਕਹਿਣਾ ਵੀ ਪ੍ਰਸ਼ਾਦਾ ਮੇਰੇ ਕੋਲ ਨਹੀਂ, ਆ ਲੈ 20 ਰੁਪਏ, 10 ਦੀ ਚਾਹ ਪੀ ਲਈ ਤੇ 10 ਦੇ ਬਿਸਕੁਟ ਖਾ ਲਈ। ਬਹੁਤ ਵਧੀਆ ਨੇਚਰ ਹੈ, ਬਹੁਤ ਚੰਗੇ ਬੰਦੇ ਆ। ਮਾਲਕ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਤੁਹਾਨੂੰ ਵੀ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ, ਜਿਨ੍ਹਾਂ ਨੇ ਆਹ ਸੇਵਾ ਨਿਭਾਈ ਹੈ। ਅੱਗੇ ਵੀ ਤੁਸੀਂ ਇਹ ਸੇਵਾ ਨਿਭਾਉਂਦੇ ਰਹੋ। ਬਹੁਤ ਵੀਰ, ਕਈ ਵੀਰ ਇਹਦੇ ਚ ਪਰੇਸ਼ਾਨ ਵੀ ਹੋਣਗੇ, ਕਿਉਂਕਿ ਇਹਨਾਂ ਕੋਲ ਤਾਂ ਸਾਈਕਲ ਹੀ ਸੀ ਚੈਨ ਵਾਲੀ, ਪਰ ਇਹਨਾਂ ਕੋਲ ਕਈਆਂ ਕੋਲ ਉਹ ਵੀ ਨਹੀਂ ਸੀਗੀ।
ਹਾਂ।
ਤੇ ਤੁਹਾਡਾ ਜਿਹੜਾ ਪੰਜਾਬ ਦਾ ਪਾਓ, ਪਰ ਜਿਹੜਾ ਇੱਥੇ ਕੰਮ ਹੋ ਰਿਹਾ, ਇੱਕ ਨੰਬਰ ਕੰਮ ਹੋ ਰਿਹਾ।
ਕੋਈ ਰਿਸ਼ਵਤ ਨਹੀਂ ਲਾਉਣੀ ਪਈ।
ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ। ਸਿਰਫ ਤੁਹਾਡੇ ਕਾਗਜ਼ ਦੇਖਣੇ ਆ, ਡਾਕੂਮੈਂਟ ਦੇਖਣੇ ਹਨ। ਤੇ ਆ ਵੀਰ ਜੀ ਔਰ ਬਹੁਤ ਸੇਵਾ ਵਧੀਆ ਨਿਭਾ ਰਹੇ ਹਨ, ਜਿਹੜਾ ਮਾਲਕ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਾਬੇ ਨਾਨਕ ਨੂੰ ਲਾਈ ਸੀ, ਹੋਰ ਤਾਂ ਕਿਸੇ ਨੂੰ ਲਾਈ ਨਹੀਂ।
ਹਾਂ ਬਈ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ, ਸਾਨੂੰ ਸਾਈਕਲ ਮਿਲ ਗਈ ਤੇ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਉਹਨੇ ਸਾਨੂੰ ਆਹ ਸਾਈਕਲ ਦਵਾਈ ਹੈ।
ਠੀਕ ਹੈ ਜੀ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਲੇਰਕੋਟਲਾ ਜ਼ਿਲ੍ਹਾ ਜੀ।
ਹਾਂਜੀ।
ਮੈਂ ਬਹੁਤ ਅਰਜ਼ੀਆਂ ਕਰੀਆਂ ਤੇ ਮੈਨੂੰ ਕੋਈ ਚੀਜ਼ ਨਹੀਂ ਇਸੇ ਤਰ੍ਹਾਂ ਦੀ ਮਿਲੀ। ਮੈਂ ਤੁਹਾਡਾ ਬਹੁਤ ਸ਼ੁਕਰ ਕਰਦਾ, ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਸੀਂ ਮੈਨੂੰ ਬੁਲਾ ਕੇ ਆਪਣੇ ਮੇਰੇ ਕਾਗਜ਼ ਪੱਤਰ ਤੇ ਦੇਖ ਕੇ ਮੈਨੂੰ ਚੇਅਰ ਲੈਤੀ। ਮੈਂ ਬਹੁਤ ਤੁਹਾਡਾ ਸ਼ੁਕਰ ਕਰਦਾ, ਮਾਲਕ ਵੱਲੋਂ ਤੁਹਾਡੀ ਸੇਵਾ ਮਨਜ਼ੂਰ ਕਰੇ ਪ੍ਰਮਾਤਮਾ। ਬਾਕੀ ਮੇਰੀ ਵੀ ਜ਼ਿੰਦਗੀ ਸਫਲ ਹੋ ਗਈ, ਮੈਂ ਬਾਹਰ ਜਾਣ ਜੋਗਰਾ ਹੋ ਗਿਆ।
ਬਾਈ ਤੁਸੀਂ ਆਏ ਨਾਲ, ਕੀ ਲੱਗਦਾ ਤੁਹਾਡੇ?
ਤਾਇਆ ਜੀ ਨੇ ਜੀ।
ਤਾਇਆ ਜੀ, ਚਾਚਾ ਭਤੀਜਾ ਕਹ ਲਓ।
ਚਾਚਾ ਜੀ ਭਤੀਜਾ।
ਜਾਣੀ ਇਹ ਕਹਿੰਦੇ ਵੀ ਮੇਰਾ ਜਿਹੜਾ ਭਤੀਜਾ ਮੇਰੀ ਸੇਵਾ ਬਹੁਤ ਕਰਦਾ। ਵਧੀਆ ਗੱਲ ਆ ਬਾਈ। ਮੈਂ ਇਹ ਕਹਿੰਦਾ ਵੀਡੀਓ ਜਰੀਏ, ਮਾਂ ਬਾਪ ਤੋਂ ਵੱਡਾ ਕੋਈ ਤੀਰਥ ਨਹੀਂ ਹੁੰਦਾ, ਬਜ਼ੁਰਗਾਂ ਤੋਂ ਵੱਡਾ ਕੋਈ ਤੀਰਥ ਨਹੀਂ ਹੁੰਦਾ। ਇਹਨਾਂ ਦੀਆਂ ਦੁਆਵਾਂ ਲਿਆ ਕਰੋ। ਜਿਨ੍ਹਾਂ ਦੇ ਵੀ ਘਰਾਂ 'ਚ ਬਜ਼ੁਰਗ ਬੈਠੇ ਆ, ਉਹ ਕਰਮਾਂ ਵਾਲੇ ਬੇਟੇ ਆ। ਚਾਚਾ ਭਤੀਜਾ ਇਹ ਕੋਈ ਬਹੁਤੀ ਦੂਰ ਦਾ ਰਿਸ਼ਤਾ ਨਹੀਂ, ਬਿਲਕੁਲ ਨੇੜੇ ਦਾ। ਹਰ ਬਜ਼ੁਰਗ ਦਾ ਸਤਿਕਾਰ ਕਰੋ, ਤੁਹਾਡੇ ਤੋਂ ਕੋਈ ਸਿੱਖੇ। ਬਾਈ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਸਾਈਕਲ ਮਿਲ ਕੇ?
ਸਾਨੂੰ ਸਾਈਕਲ ਲੈ ਕੇ ਬਹੁਤ ਵਧੀਆ ਜੀ, ਬਹੁਤ ਜਗ੍ਹਾ ਤੇ ਐਪਲੀਕੇਸ਼ਨ ਦਿੱਤੀ, ਸਾਡਾ ਕਿਤੇ ਕੋਈ ਉਹ ਨਹੀਂ ਬਣਿਆ, ਪਰ ਤੁਹਾਡੇ ਜ਼ਰੀਏ ਮਾਲਕ ਨੇ ਸਾਡਾ ਕੰਮ ਬਣਾਇਆ।
ਹਾਂਜੀ,
ਤੁਸੀਂ ਵੀ ਇਨਸਾਨੀਅਤ ਦੀ ਸੇਵਾ ਕਰਦੇ ਹੋ, ਮਾਲਕ ਇਸ ਤਰ੍ਹਾਂ ਤੁਹਾਨੂੰ ਸੇਵਾ ਬਖਸ਼ਦਾ ਰਹੇ, ਚੜ੍ਹਦੀ ਕਲਾ ਵਿੱਚ ਰੱਖੇ ਜੀ।
ਹੁਣ ਕਿੰਨੇ ਕੁ ਖੁਸ਼ ਹੋ? ਤਾਇਆ ਜੀ ਕੀ ਕਹਿ ਰਹੇ ਹੁਣ ਖੁਸ਼ੀ?
ਬਹੁਤ ਬਹੁਤ ਬਹੁਤ, ਹਾਂ।
ਘਰੇ ਦੱਸਤਾ? ਘਰੇ ਖੁਸ਼ ਆ ਪੂਰੇ?
ਹਾਂ ਜੀ ਹਾਂ, ਉਹ ਕਹਿੰਦੇ ਬਹੁਤ ਟਾਈਮ ਹੋ ਗਿਆ।
ਠੀਕ ਆ। ਲਓ ਜੀ, ਹੁਣ ਦੱਸ ਰਹੇ ਆ ਗੁਰਦੁਆਰਾ ਚੰਦੂਆਣਾ ਸਾਹਿਬ, ਇਹ ਸਿੰਘ ਸਾਨੂੰ ਮਿਲੇ ਸੀ ਉੱਥੇ, ਤੇ ਇਹ ਸਿੰਘ ਨੇ ਆਪਾਂ ਨੰਬਰ ਦਿੱਤਾ, ਆਪਣੇ ਨਾਲ ਗੱਲਬਾਤ ਕਰਕੇ ਦੋ ਮੈਂਬਰ ਨਾਲ ਹੋਰ ਤਿਆਰ ਕਰ ਲਏ, ਤਿੰਨ ਸਿੰਘਾਂ ਨੂੰ ਲੈ ਕੇ ਆਇਆ ਇਹ, ਤੇ ਤਿੰਨਾਂ ਦੇ ਪੇਪਰਾਂ ਨੂੰ ਤਿੰਨਾਂ ਨੂੰ ਮਿਲ ਚੁੱਕੀ ਆ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ, ਬਹੁਤ ਚੜ੍ਹਦੀ ਕਲਾ ਹੋਈ ਹੈ ਜੀ ਤੇ ਗੁਰੂ ਸਾਹਿਬ ਦੀ ਮਿਹਰ ਨਾਲ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਲੱਗ ਰਿਹਾ ਜੀ ਹੁਣ ਖੁਸ਼ੀ?
ਤੇ ਬਾਕੀ ਸਾਨੂੰ ਬਹੁਤ ਵੱਡੀ ਖੁਸ਼ੀ ਇਹਨਾਂ ਸਾਡੇ ਦੋ ਵਿਦਿਆਰਥੀਆਂ ਨੂੰ ਬਹੁਤ ਖੁਸ਼ੀ ਹੋਈ ਤੇ ਇਹਨਾਂ ਦੇ ਮਨ ਦੇ ਵਿੱਚ ਇਹੀ ਚਾਅ ਸੀਗਾ ਵੀ ਅਸੀਂ ਵੀ ਇਹਨਾਂ ਦੇ ਬਰੋਬਰ ਹੋ ਜਾਈਏ।
ਜਿਹੜੇ ਨਾਲ ਆਏ ਆ। ਸੱਚ ਇੱਕ ਕੱਲ ਦੀ ਗੱਲ ਦੱਸਿਓ ਰਾਤ ਦੀ, ਜਦੋਂ ਤੁਸੀਂ ਮੈਨੂੰ ਫੋਨ ਲਾਇਆ ਕਿਵੇਂ ਕਿਹਾ ਸੀ?
ਕਿਉਂ? ਹਾਂਜੀ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿਉਂਕਿ ਸਾਡੇ ਸਰਪੰਚ ਸਾਹਿਬ ਪਿੰਡ ਹਨਾ।
ਚਲੋ ਆਪਾਂ ਕਿਹਦਾ ਨਾਂ ਨਹੀਂ ਲੈਣਾ, ਨਾਂ ਨਹੀਂ ਲੈਣਾ ਬਈ।
ਹਾਂਜੀ ਹਾਂਜੀ, ਤੇ ਜਵਾਬ ਉਹਦਾ ਕਾਰਨ ਇਹ ਸੀ ਕਿ ਸਾਡੇ ਫਾਰਮਾਂ ਤੇ ਮੋਹਰ ਨਹੀਂ, ਹਾਂਜੀ, ਸਾਈਨ ਨਹੀਂ ਸੀ ਕਰੇ ਜੀ।
ਕੱਲ ਤੁਸੀਂ ਮੈਨੂੰ ਜਵਾਬ ਦਿੱਤਾ ਸੀ ਵੀ ਪੇਪਰਾਂ ਤੇ ਸਾਈਨ ਨਹੀਂ ਕਿਸੇ ਨੇ ਕਰੇ। ਦੇਖੋ ਜੀ, ਇਹਨਾਂ ਦੇ ਪੇਪਰਾਂ ਤੇ ਕਿਸੇ ਨੇ ਸਾਈਨ ਨਹੀਂ ਕਰੇ, ਸਿਰਫ ਨੰਬਰਦਾਰ ਜਾਂ ਸਰਪੰਚ ਸਾਈਨ ਕਰ ਸਕਦਾ। ਸਿਰਫ ਉਹ ਤੇ ਕੀ ਲਿਖਿਆ ਹੁੰਦਾ ਵੀ 1500 ਰੁਪਏ ਮੇਰੀ ਪੈਨਸ਼ਨ ਆ, 18,000 ਸਾਲ ਦਾ ਬਣਦਾ ਸੀ ਕੁਛ ਸੀ।
ਹਾਂ ਹਾਂਜੀ ਸਰ,
ਉਹ ਤੇ ਸਿਰਫ ਉਹਨੇ ਸਾਈਨ ਜਾਂ ਮੋਹਰ ਕਰਨਾ ਹੁੰਦਾ। ਜੋ ਨਿੱਕਾ ਜਿਹਾ ਉਪਰਾਲਾ ਕਰਕੇ ਇਹਨੂੰ ਮਿਲ ਜਾਣੀ ਸੀ। ਬਾਈ ਨੇ ਰਾਤ ਕਿਹਾ, ਕਹਿੰਦਾ ਬਾਈ ਸੌਰੀ ਮੈਂ ਆ ਨਹੀਂ ਸਕਦਾ। ਮੈਂ ਬਈ ਗੱਲ ਦੱਸ ਕੀ ਆ। ਜਦੋਂ ਇਹਨੇ ਗੱਲ ਦੱਸੀ ਉਹ ਵੀ ਇਹਦਾ ਹੱਲ ਹੋ ਗਿਆ। ਅੱਜ ਤਿੰਨ ਜਾਣੇ ਇਹ ਲੈ ਕੇ ਚੱਲੇ। ਠੀਕ ਗੱਲ ਆ ਜੀ।
ਹਾਂਜੀ,
ਤੇ ਆਜੋ ਜੀ, ਹੋਰ ਕੋਈ ਵਿਚਾਰ ਦੇਣਾ ਚਾਹੁੰਦੇ ਹੋ?
ਬਸ ਚੜ੍ਹਦੀ ਕਲਾ ਵਾਹਿਗੁਰੂ ਜੀ, ਆਨੰਦ ਹੈ ਜੀ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੇਵਾ ਬਖਸ਼ਦੇ ਰਹਿਣ ਜੀ।
ਠੀਕ ਹੈ ਜੀ। ਤੇ ਬਾਈ ਜੀ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਕਿਹੜੇ ਪਿੰਡ ਤੋਂ ਜੀ?
ਪਿੰਡ ਗੱਡੀ ਪਿੰਡ, ਜ਼ਿਲ੍ਹਾ ਤਰਨਤਾਰਨ।
ਤੁਸੀਂ ਕਾਹਦੇ ਨਾਲ ਥੱਲੇ ਹੀ ਤੁਰਦੇ ਆ, ਉਹ ਰੱਖੇ ਹੋਏ ਹਨਾ, ਦਿਖਾਇਓ।
ਹਾਂ, ਪੌੜੀਆਂ ਲੈ ਕੇ।
ਹਾਏ ਹਾਏ, ਦੇਖੋ ਇਹ ਲੱਤਾਂ ਬਾਈ ਦੀਆਂ ਹਨਾ, ਇਹਦੇ ਸਹਾਰੇ ਨਾਲ ਇਹ ਤੁਰਦਾ ਸੀ।
ਹਾਂਜੀ।
ਅੱਜ ਇਹਨੂੰ ਇਹ ਜਹਾਜ਼ ਮਿਲ ਗਿਆ।
ਹਾਂਜੀ।
ਜਹਾਜ਼ ਆ ਤੁਹਾਡਾ ਇਹ, ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਤੋਂ।
ਅੱਛਾ ਜੀ। ਠੀਕ ਹੈ ਜੀ।
ਹੁਣ ਮਨ ਦੀ ਖੁਸ਼ੀ ਕੀ ਕਹਿੰਦੀ ਆ?
ਬਹੁਤ ਖੁਸ਼ੀ ਹੈ।
ਜਦੋਂ ਮੈਂ ਨਾ ਦੇਖਿਆ ਨਾ ਇਹ ਥੱਲੇ, ਮੈਂ ਬਾਈ ਥੱਲੇ ਨਾ ਯਾਰ ਬੈਠੋ, ਮੈਨੂੰ ਵੀ ਨਾ ਦਿਲ ਪਸੀਜਾ ਜਾਂਦਾ।
ਹਾਂਜੀ।
ਜਦੋਂ ਆਪਾਂ ਇਸ ਤਰ੍ਹਾਂ ਦੇ ਇਨਸਾਨਾਂ ਦੀ ਹੈਲਪ ਨਹੀਂ ਕਰਦੇ, ਰੱਬ ਨੂੰ ਕਿੱਥੋਂ ਭਾਲਦੇ ਆ? ਇੱਕ ਲੋੜਵੰਦ ਦੇ ਵਿੱਚੋਂ ਰੱਬ ਨੂੰ ਭਾਲ ਲਿਆ ਕਰੋ। ਬਾਈ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ?
ਬਹੁਤ ਬਹੁਤ ਵਧੀਆ।
ਕਿੰਨੇ ਭੈਣ ਭਰਾ ਤੁਸੀਂ?
ਭੈਣ ਭਰਾ ਚਾਰ ਨੇ, ਪੰਜ ਭੈਣ ਆ, ਵਿਆਹੇ ਆਪੋ ਆਪਣੇ ਆ।
ਸਾਰੇ ਆਪੋ ਆਪਣੇ ਪਰਿਵਾਰਾਂ 'ਚ ਮਸਤ ਆ।
ਹਾਂਜੀ ਹਾਂਜੀ, ਮੈਂ ਤੇ ਮੇਰੀ ਮਾਤਾ ਇਕੱਲੇ ਹੀ ਆ।
ਹਾਏ ਹਾਏ, ਮੈਂ ਵੀ ਦੇਖਦਾ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਨਾ, ਜਿਨ੍ਹਾਂ ਦਾ ਕੋਈ ਵਿਆਹ ਨਹੀਂ ਹੁੰਦਾ, ਆਮ ਹੀ ਦੇਖ ਲਿਓ, ਉਹਨੂੰ ਮਾਂ ਹੀ ਝੱਲਦੀ ਆ।
ਹਾਂਜੀ। ਮਾਂ ਵੀ ਮੰਜੇ ਤੇ ਉਹਦੇ ਵਿੱਚ ਬੈਠੀ।
ਮਾਂ ਵੀ ਮੰਜੇ ਤੇ ਬੈਠੀ ਆ। ਬਹੁਤ ਪਰਿਵਾਰ ਦੇਖੇ ਆ ਜਿਹੜੇ ਮਾਵਾਂ ਦੇ ਨਾਲ ਹੀ ਰਹਿੰਦੇ ਆ, ਉਹ ਆਪਸ ਵਿੱਚ ਅੱਖਾਂ ਭਰ ਭਰ ਰੋਂਦੇ ਆ ਇੱਕ ਦੂਜੇ ਦਾ ਚੋਰੀ। ਮਾਂ ਕਹਿੰਦੀ ਜੇ ਮੈਂ ਮਰ ਗਈ ਮੇਰੇ ਪੁੱਤ ਦਾ ਕੀ ਬਣੂ, ਪੁੱਤ ਕਹਿੰਦਾ ਜੇ ਮੇਰੀ ਮਾਂ ਮਰ ਗਈ ਤੇ ਜੇ ਮੈਂ ਮਰ ਗਿਆ ਤਾਂ ਮੇਰੀ ਮਾਂ ਦਾ ਕੀ ਬਣੂ। ਇਹ ਸੱਚ ਆ ਬਾਈ, ਜਮਾਂ ਸੱਚ ਆ ਇਹ ਬਾਈ।
ਬਿਲਕੁਲ, 100%।
ਰੱਬ ਇਹਨਾਂ ਚੋਂ ਦੇਖ ਲਿਆ ਕਰੋ, ਆਪਣੇ ਰਿਸ਼ਤਿਆਂ ਚੋਂ ਰੱਬ ਪਾ ਲਿਆ ਕਰੋ। ਆਪਣੇ ਰਿਸ਼ਤਿਆਂ ਨੂੰ ਸੰਭਾਲਣ ਲਈ ਕੋਈ ਨਾ ਕੋਈ ਨੁਕਸਾਨ ਝੱਲ ਲਿਆ ਕਰੋ। ਦੂਰ ਜਾਣ ਦੀ ਲੋੜ ਨਹੀਂ, ਆਪਣੇ ਘਰੇ ਹੀ ਰੱਬ ਬੈਠਾ, ਆਪਣੇ ਘਰਾਂ ਦੇ ਵਿੱਚ ਬੈਠੇ ਆ ਬਾਈ। ਹੌਸਲਾ ਰੱਖ, ਰੱਬ ਤੇ ਡੋਰੀ ਰੱਖ।
ਮਹਾਰਾਜ ਚੜ੍ਹਦੀ ਕਲਾ ਕਰੇ ਗੁਰੂ ਨਾਨਕ।
ਤੇ ਇੱਧਰ ਆ ਬਾਈ, ਇੱਕ ਆ ਬਾਈ ਆਇਆ ਸਾਡੇ ਕੋਲੇ ਦੌਧਰ ਗੜਬੀ ਤੋਂ ਬਾਈ, ਝੰਡਿਆਣਾ ਗੜਬੀ। ਇਹਦੇ ਬਾਈ ਦੇ ਨਾ ਕੈਂਪ ਦੇ ਵਿੱਚ ਪਰਚੀ ਕੱਟੀ ਹੋਈ ਸੀ, ਇਹ ਇਕੱਲਾ ਰਹਿ ਗਿਆ, ਇਹਨੂੰ ਨਹੀਂ ਮਿਲੀ। 21 ਦੇ ਵਿੱਚ, 2021 ਚ ਆਪਾਂ ਇਹਦੀ ਵੀ ਭਾਲ ਕਰਾਂਗੇ ਵੀ ਕਿੱਥੇ ਆ, ਕੀ ਕਾਰਨ ਆ, ਤੇ ਇਹ ਇਕੱਲਾ ਰਹਿ ਗਿਆ। ਬਾਈ ਜੇ ਕਿਸੇ ਕੈਂਪ 'ਚ ਪਰਚੀ ਕੱਟੀ ਹੋਈ ਹੁੰਦੀ ਹੈ ਨਾ, ਗੌਰ ਰੱਖਿਆ ਕਰੋ, ਤੁਹਾਨੂੰ ਫੋਨ ਕਰਦੇ ਆ, ਤੁਹਾਡੇ ਫੋਨ ਨਹੀਂ ਲੱਗਦੇ, ਉਹ ਫਿਰ ਮੁੜ ਕੇ ਸੰਨ ਵਿਚਾਲੀ ਰਹਿ ਜਾਂਦਾ। ਜੇਕਰ ਕਿਸੇ ਕੋਲ ਵੀ ਸਾਈਕਲ ਹੀ ਨਾ ਮਿਲੀ ਹੋਵੇ, ਪਰਚੀ ਹੋਵੇ ਸਾਡੇ ਕੋਲ ਕੈਂਪ ਦੀ, ਤਾਂ ਵੀ ਅਸੀਂ ਦਵਾ ਸਕਦੇ ਹਾਂ। ਤੇ ਕੋਈ ਨੀ ਬਾਈ, ਕੋਸ਼ਿਸ਼ ਕਰਾਂਗੇ ਹਨਾ। ਵੀਰੇ ਤੁਸੀਂ ਕਿੱਥੋਂ ਆਏ? ਪਿੰਡ ਢੁੱਡੀ ਕੇ, ਜ਼ਿਲ੍ਹਾ ਮੋਗਾ ਤੋਂ, ਸਾਡੇ ਏਰੀਏ 'ਚ ਆਏ ਨੇੜੇ ਹੀ। ਅੱਛਾ, ਹੁਣ ਕਿਵੇਂ ਲੱਗ ਰਿਹਾ?
ਮੈਂ ਕਿਹਾ ਜੀ ਦੂਜਾ ਅੰਗ ਮਿਲ ਗਿਆ ਆਪਾਂ ਨੂੰ ਤਾਂ।
ਲੱਤਾਂ ਮਿਲ ਗਈਆਂ। ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਸੇਵਾ ਹੈਨਾ।
ਮੈਂ ਕਿਹਾ ਜੀ ਬਾਬਾ ਦੀਪ ਸਿੰਘ ਨੇ ਇੰਨੀ ਕਿਰਪਾ ਕਰਤੀ, ਉਹਦਾ ਅੰਤ ਆਪਾਂ ਦੇ ਨਹੀਂ ਸਕਦੇ ਆਪਾਂ।
ਹਾਂ ਬਿਲਕੁਲ। ਹੁਣ ਲੱਗ ਰਿਹਾ ਵੀ ਤੁਹਾਨੂੰ ਵੀ ਜ਼ਿੰਦਗੀ ਦੀਆਂ ਤਬਦੀਲੀਆਂ ਮਿਲ ਗਈ ਹੈਨਾ, ਹੁਣ ਜਿੱਥੇ ਮਰਜ਼ੀ ਜਾ ਸਕਦੇ ਤੁਸੀਂ।
ਮੈਂ ਕਿਹਾ ਜ਼ਿੰਦਗੀ ਮਿਲ ਗਈ, ਤੁਰਨ ਫਿਰਨ ਯੋਗ ਹੋ ਗਏ। ਹਾਂਜੀ ਹਾਂ, ਮੈਂ ਤੁਹਾਨੂੰ ਦੱਸਾਂ ਜੀ, ਅਸਲ ਮੈਂ ਮਿਹਨਤਾਂ ਕਰ ਰਿਹਾ, ਵੋਟਾਂ ਪਵਾ ਲਈਆਂ,
ਹੂੰ
ਦੇ ਦਿਆਂਗੇ, 2 ਮਹੀਨੇ ਨੂੰ ਪਾ ਦਿਆਂਗੇ।
ਬਾਈ ਕਿਸੇ ਨੇ ਵੋਟਾਂ ਨੇ ਕੁਛ ਨਹੀਂ ਕਰਿਆ,
ਕਿਸੇ ਨੇ ਕੋਈ ਨਹੀਂ ਕੀਤਾ ਨਾ ਕਰਨਾ
ਆਪਾਂ ਤਾਂ ਜਾਣਦੇ ਵੀ ਇੱਕ ਦੂਜੇ ਨੂੰ,
ਨਾ ਜੀ
ਆਪਾਂ ਤਾਂ ਜਾਣਦੇ ਵੀ ਨਹੀਂ ਹਨਾ।
ਨਾ। ਵੱਡੀ ਗੱਲ ਇਹ ਸੀ, ਕੱਲ ਹੀ ਮੈਨੂੰ ਰੂਮ ਮੰਗੇ ਕੱਲ ਮੈਥੋਂ, ਤੇ ਕੱਲ ਹੀ ਮੈਨੂੰ ਰਿਪਲਾਈ ਦੇਤਾ, ਅੱਜ ਮਿਲ ਗਈ।
ਹਾਂ ਲੈ ਆ ਸੁਣੋ, ਬਾਈ ਨੇ ਕੱਲ ਹੀ ਪੇਪਰ ਪਾਏ ਆ ਤੇ ਅੱਜ ਲੈ ਕੇ ਚੱਲਿਆ।
ਤੇ ਪਤਾ ਨਹੀਂ ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 20 ਸਾਲ ਹੋ ਗਏ।
ਹਾਂਜੀ।
ਇਦੋਂ ਵੱਡੀ ਕੀ ਸੇਵਾ ਹੋਊ? ਅਸੀਂ ਬਾਈ ਤੁਹਾਡੀ ਸੇਵਾ ਕਰਕੇ ਨਾ, ਅਸੀਂ ਕਹਿੰਦੇ ਬਾਬੇ ਨਾਨਕ ਨੇ ਡਿਊਟੀ ਲਾਈ ਆ।
ਬਹੁਤ ਵੱਡੀ ਸੇਵਾ।
ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡੀ ਸੇਵਾ 'ਚ ਹੋਰ ਵੀ ਵਾਧਾ ਕਰੀ।
ਹਾਂਜੀ।
ਜੇ ਤੁਸੀਂ ਗੁਰੂ ਘਰ ਜਾਂਦੇ ਨਾ, ਆਪਦੀ ਖਾਤਰ ਨਾ ਮੰਗਿਆ ਕਰੋ, ਸੇਵਾ ਮੰਗ ਲਿਆ ਕਰੋ। ਉਹ ਕਹਿੰਦਾ ਤੂੰ ਕਰਕੇ ਤੁਰਿਆ ਚੱਲ ਲੱਗਿਆ, ਦੇਣ ਦਾ ਮੈਨੂੰ ਫਿਕਰ ਆ, ਉਹ ਤਾਂ ਮੰਗਣ ਦੀ ਲੋੜ ਨਹੀਂ। ਜਦੋਂ ਮੰਗਣੀ ਤਾਂ ਸੇਵਾ ਮੰਗਿਆ ਕਰੋ। ਠੀਕ ਆ ਵੀਰੇ, ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰਣਾਮ ਸ਼ਹੀਦਾਂ ਨੂੰ, ਯੋਧਿਆਂ ਨੂੰ ਪ੍ਰਣਾਮ। ਆਪਣੇ ਜੋ ਵੀ ਜਿਨ੍ਹਾਂ ਨੇ ਆਪਣੀ ਖਾਤਰ ਜਿੰਦਾਂ ਵਾਰੀਆਂ, ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।